ਥੋੜਾ ਸੂਟ ਲਿਆਉਣਾ ਸੀ, ਲਿਆਂਦੇ?
ਆਹੋ, ਲਿਆਂਦੇ ਸੀਗੇ।
ਕਹਿ ਲਿਆਂਦੇ?
ਚਾਰ ਲਿਆਂਦੇ ਸੀਗੇ।
ਚਾਰ ਚਾਰ ਕੀ ਕਰਨੇ ਸੀ?
ਲੈ ਹੈ ਦੱਸ ਮੈਂ ਚਾਰ ਸੂਟ, ਗਰਮੀ ਦਾ ਮੌਸਮ ਆ, ਕਾਟਨ ਦੇ ਸੂਟ ਮਹੀਨਾ ਡੇਢ ਮਹੀਨਾ ਚੱਲਦੇ ਨੇ। ਇੱਕ ਲਾ ਲਿਆ, ਇੱਕ ਪਾ ਲਿਆ, ਦਿਨਾਂ 'ਚ ਉਹ ਪਾਟ ਜਾਂਦੇ ਨੇ। ਕਿਹੜਾ ਮੈਂ ਕੋਈ ਬਾਹਲੇ ਮਹਿੰਗੇ ਲਿਆਂਦੇ ਨੇ।
ਸਮਾ ਲਿਆ ਹੁਣ?
ਦੋ ਦਿੱਤੇ ਹੋਏ ਨੇ, ਦੋ ਸਮਾ ਲਏ।
ਨਾ ਮੈਨੂੰ ਤੂੰ ਸਮਾਏ ਦਿਖਾਇਆ, ਨਾ ਤੂੰ ਮੈਨੂੰ ਲਿਆਂਦੇ ਦਿਖਾਏ ਆ।
ਲੈ, ਉਹਦੇ ਵਿੱਚ ਦਿਖਾਉਣ ਵਾਲੀ ਕਿਹੜੀ ਗੱਲ ਸੀ? ਜੇ ਤਾਂ ਹੁਣ ਬਾਹਲੇ ਮਹਿੰਗੇ ਸੂਟ ਹੁੰਦੇ ਫਿਰ ਤਾਂ ਮੈਂ ਦਿਖਾਉਂਦੀ। ਕਾਟਨ ਦੇ ਸੂਟ ਨੇ ਇਹ ਜੀ, ਉਹਨਾਂ 'ਚ ਕੀ ਦਿਖਾਉਣਾ?
ਅਸੀਂ ਤਾਂ ਦਿਖਾਉਂਦੀਆਂ ਹੁੰਦੀਆਂ ਸੀ, ਜੇ ਸਾਡੀਆਂ ਅੱਵਲ ਤਾਂ ਸੱਸਾਂ ਦੇ ਹੁੰਦੀਆਂ ਸੂਟ, ਜੇ ਆਪ ਵੀ ਲਿਆਉਂਦੇ ਤਾਂ ਸੱਸ ਨੂੰ ਪਹਿਲੇ ਤੂੰ ਦਿਖਾਉਣਾ ਸੂਟ, ਜੇ ਨਾ ਦਿਖਾਉਂਦੇ ਤਾਂ ਸੱਸ ਗੁੱਤਨੀ ਨੂੰ ਬਟਾ ਦੇ ਦਿੰਦੀ ਸੀ।
ਤੁਹਾਡੇ ਵੇਲੇ ਬੇਬੇ ਮਾਹੌਲ ਹੋਰ ਸੀਗਾ, ਹੁਣ ਅੱਜ ਦੇ ਟਾਈਮ ਦੇ ਵਿੱਚ ਫਰਕ ਆ। ਹੁਣ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਨੂੰਹਾਂ ਨੇ ਚਲ ਆਪਦੀ ਚੀਜ਼ ਆਪ ਲਿਆਉਂਦੀ, ਪਹਿਲਾਂ ਤੁਹਾਡੇ ਵੇਲੇ ਤੇ ਇਹ ਸੀ ਸੱਸਾਂ ਹੀ ਚੀਜ਼ ਲਿਆਉਂਦੀਆਂ ਸੀ।
ਅੱਜ ਕੱਲ੍ਹ ਤਾਂ ਸੱਸਾਂ ਨੂੰ ਸਮਝਦੀਆਂ ਕੁਛ ਨਹੀਂ, ਆਪ ਦਿਖਾਉਂਦੀਆਂ ਨੇ।
ਸਮਝਣ ਵਾਲੀ ਕਿਹੜੀ ਗੱਲ ਹੈ ਉਹਦੇ ਵਿੱਚ? ਹੁਣ ਕਾਟਨ ਦੇ ਸੂਟਾਂ 'ਚ ਦੱਸ ਉਹਦੇ ਵਿੱਚ ਕੀ।
ਤੁਹਾਨੂੰ ਸੱਸਾਂ ਹੀ ਵਧੀਆ ਮਿਲੀਆਂ।
ਚੱਲ ਕੋਈ ਨਾ, ਮੈਂ ਤੈਨੂੰ ਦਿਖਾ ਦਿੰਦੀ ਆ। ਓਨਾ ਟਾਈਮ ਤਾਂ ਮੇਰਾ ਖਹਿੜਾ ਤਾਂ ਛੱਡਣਾ ਨਹੀਂ ਜਦ ਤੱਕ ਤੈਨੂੰ ਮੈਂ ਦਿਖਾਉਂਗੀ ਨਹੀਂ। ਬਹਿ ਜਾ ਇੱਥੇ, ਮੈਂ ਲਿਆਉਣੀ, ਦੇਖ ਲੈ ਤੂੰ ਜਿਹੜਾ ਦੇਖਣਾ ਮੈਂ।
ਪਤਾ ਨਹੀਂ ਚਾਰ ਸੂਟ, ਇਹਨੂੰ ਤਾਂ ਮੈਂ ਪਾਉਣੀ ਪਸਾਕਾ ਹੈਂ, ਤੇ ਇੰਨੇ ਸੂਟ ਕੀ ਕਰਨੇ ਸੀ ਇਹਨੂੰ ਵਿਚਾਰੇ ਨੂੰ? ਉਹਨੂੰ ਸੂਟ ਬਾਰ ਬਾਰ ਮੰਗਾਈ ਜਾਂਦੀ ਹੈ ਤੇ ਇੰਨੇ ਸੂਟ ਕੀ ਉਹਨੂੰ ਸਾਰੇ ਉਹਦੇ ਪੈਸੇ ਲਵਾ ਦਿੰਦੀ ਹੈ ਹੈਂ। ਤੇ ਹੋਇਆ ਇੱਕ ਅੱਧਾ ਸੂਟ ਲਿਆਂਦਾ ਤੇ ਹੁਣ ਇੰਨੇ ਸੂਟ ਲਿਆ ਕੇ ਭਲਾ ਗੁਜ਼ਾਰਾ ਕਿਵੇਂ ਹੋਊ?
ਲੈ ਹੁਣ ਦੇਖੀ, ਹੁਣ ਸੂਟ ਦੇਖ ਲੂਗੀ, ਦੇਖਣ ਸਾਰ ਲੱਗ ਜਾਣਾ ਕਿ ਇਹਦੇ ਵਿੱਚ ਦੱਸ ਕਿੰਨੇ ਕੁ ਮਹਿੰਗੇ ਸੂਟ ਨੇ। ਮੈਨੂੰ ਤਾਂ ਇਹ ਕਾਟਨ ਦੇ ਸੂਟ ਵੀ ਨਹੀਂ ਜਰਦੇ। ਕੀ ਕਰਾਂ ਮੈਂ ਇਹਦਾ? ਸਾਰਾ ਦਿਨ ਬਸ ਮੇਰੇ ਬਾਅਦ ਪਈ ਰਹਿੰਦੀ ਹੈ। ਸਾਰਾ ਦਿਨ ਕੰਮ ਵੀ ਕਰੋ ਤੇ ਚਾਰ ਆਨੇ ਦੇ ਪੈਸੇ ਕੱਪੜੇ ਵੀ ਨਹੀਂ ਪਾ ਸਕਦੇ। ਹੁਣ ਜੇ ਕੱਪੜੇ ਵੀ ਨਹੀਂ ਪਾਵਾਂਗੇ ਤਾਂ ਹੋਰ ਕੀ ਪੱਲੀਆਂ ਲਪੇਟ ਲਈਏ? ਲੈ ਮੰਮੀ ਦੇਖ ਲੈ, ਆਹ ਸੂਟ ਨੇ, ਆਹ ਦੋ ਸੂਟ ਸਮਾਏ ਨੇ, ਇੱਕ ਆਹ ਗਾ, ਇੱਕ ਆਹ ਗਾ।
ਆਹ ਚੁੰਨੀ ਡਾਈ ਕਰਾਉਣ ਦੀ ਕੀ ਲੋੜ ਸੀ? ਘਰ ਵਾਲੇ ਸੂਟ ਨਾਲ ਤਾਂ ਕੋਟਨ ਦੀ ਚੁੰਨੀ ਚੱਲਦੀ ਹੈ, ਕੋਟਨ ਦੀ ਚੁੰਨੀ ਲੈਂਦੀ ਜਿਹੇ ਜਿਹੀ ਤੇਰੇ ਤੇ ਲਈ ਦੀ ਹੈ।
ਲੈ ਹੁਣ ਮੰਮੀ ਤੂੰ ਐ ਦੱਸ ਵੀ ਕਿੰਨੀ ਕੁ ਮਹਿੰਗੀ ਚੁੰਨੀ ਆ? ਸਾਰੀ 200 ਰੁਪਏ ਦੀ ਤਾਂ ਇਹ ਚੁੰਨੀ ਆ, ਕਿਹੜਾ ਕੋਈ ਜ਼ਿਆਦਾ ਮਹਿੰਗਾ? ਹੁਣ ਆਏ ਆ ਵੀ ਮਾੜਾ ਮੋਟਾ ਥੋੜਾ ਪੈਣ ਪੱਚਰੇ ਬੰਦਾ ਸੋਹਣਾ ਵੀ ਲੱਗੇ। ਹੁਣ ਆਹ ਚੁੰਨੀ ਤਾਂ ਚੱਲ ਐ ਜਿਵੇਂ ਗੋਹਾ ਗੋਹਾ ਸੁੱਟਣਾ, ਹੋਰ ਕੰਮ ਧੰਦਾ ਕਰਨਾ, ਉਦੋਂ ਵਧੀਆ ਰਹਿੰਦੀ ਹੈ।
ਫਿਰ ਵੀ ਘਰ ਘਰ ਇਹ ਕੋਟਨ ਦੀਆਂ ਚੁੰਨੀਆਂ ਚੰਗੀਆਂ ਲੱਗਦੀਆਂ। ਆਹ ਇੱਕ ਡਾਈ ਚ ਕਰੀਆਂ ਚੁੰਨੀਆਂ ਲੈ ਕੇ ਬੰਦਾ ਕਿਵੇਂ ਕਾਮਯਾਬ ਹੋਊ?
ਕਾਮਯਾਬ ਹੋਣ ਨੂੰ ਮੰਮੀ ਮੈਂ ਕਿਹੜਾ ਕੋਈ ਬਾਹਲਾ ਮਹਿੰਗਾ? ਤੂੰ ਐਂ ਵੀ ਦੇਖ, ਜੇ ਚੁੰਨੀ 200 ਦੀ ਹੈ ਤਾਂ ਸੂਟ ਵੀ ਤਾਂ 500 ਰੁਪਏ ਦਾ ਹੀ ਆ, ਕਿਹੜਾ ਕੋਈ ਬਾਹਲਾ ਮਹਿੰਗਾ?
ਚੱਲ ਚੰਗਾ, ਕਰ ਲੈ ਕੰਮ।
ਹੁਣ ਅੱਜ ਕੱਲ੍ਹ ਦੀਆਂ ਪਤਾ ਦੇਖ ਲੈ ਤੂੰ, ਹਜ਼ਾਰ ਹਜ਼ਾਰ 1200-1200 ਰੁਪਏ ਦੇ ਸੂਟ ਘਰੇ ਪਾਉਂਦੀਆਂ ਨੇ। ਮੈਂ ਤਾਂ ਫੇਰ ਵੀ ਕੰਜੂਸੀ ਕਰਦੀ ਆ, ਇਹ ਤੋਂ ਵੱਧ ਹੁਣ ਕੀ ਕੰਜੂਸੀ ਕਰਾਂ ਮੈਂ?
ਆਪਦਾ ਘਰ ਦੇਖੀਦਾ ਹੁੰਦਾ।
ਘਰ ਨੂੰ ਮੰਮੀ ਹੁਣ ਮਾੜਾ ਜਿਹਾ ਐਂ ਤਾਂ ਦੇਖ ਵੀ ਗਰਮੀ 'ਚ ਤਾਂ ਸੂਟ ਹੁਣ ਸਮਾਉਣੇ ਹੀ ਪੈਂਦੇ ਨੇ। ਹੁਣ ਗਰਮੀ 'ਚ ਪਾਟੇ ਵੀ ਪਾਉਂਗੀ ਫਿਰ ਵੀ ਬੁਰੇ ਲੱਗਣਗੇ, ਫਿਰ ਵੀ ਅਗਲਾ ਸੋਨੂੰ ਹੀ ਕਹੂਗਾ ਵੀ ਪਾਟੇ ਹੋਏ ਪਏ ਨੇ।
ਇਹਦੇ ਨਾਲ ਦੀ ਚੁੰਨੀ ਕਿੱਧਰ ਗਈ?
ਇਹਦੇ ਨਾਲ ਹੀ ਲਿਆਉਣੀ ਆ। ਤੂੰ ਤਾਂ ਪਹਿਲਾਂ ਹੀ ਲੱਗ ਗਈ ਉਹ ਇੱਕ ਚੁੰਨੀ ਨੂੰ ਦੇਖ ਕੇ, ਜਦੋਂ ਇਹਦੀ ਲਿਆਉਂਗੀ ਪਤਾ ਨਹੀਂ ਕੀ ਕੁਛ ਕਰੇਂਗੀ।
ਚੱਲ ਕੋਈ ਸੋਹਣੇ, ਚੱਲ ਵਧੀਆ। ਹਾਂ।
ਹੁਣ ਰੱਖਿਆ ਮੈਂ?
ਰੱਖਿਆ। ਹੁਣ ਬਸ ਆ ਵੀ ਲੱਗੀ।
ਹਾਂਜੀ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਤੇ ਇੱਕ ਪੁਰਾਣੀ ਪੀੜ੍ਹੀ ਦੀ ਸੋਚ ਤੇ ਇੱਕ ਨਵੀਂ ਪੀੜ੍ਹੀ ਦੀ ਸੋਚ ਨੂੰ ਮਿਲਾ ਕੇ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੇ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ, ਕਿੱਦਾਂ ਦਾ ਤੁਹਾਡਾ ਰਿਸਪੌਂਸ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜਿਨ੍ਹਾਂ ਨੇ ਕੱਲ੍ਹ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਹੀ ਆਨਸਰ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈਗਾ ਮਾਝਾ ਬਾਜਵਾ ਬੁਟੀਕ। ਉਹ ਸੂਟਸ ਦੀਆਂ ਵੀਡੀਓ ਪਾਉਂਦੇ ਨੇ, ਸੋ ਤੁਸੀਂ ਜਾ ਕੇ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਜੇ ਤੁਹਾਨੂੰ ਚਾਹੁੰਦੇ ਹੋ ਆਪਾਂ ਤੁਹਾਡੇ ਚੈਨਲ ਦਾ ਵੀ ਨਾਮ ਲਈਏ ਤਾਂ ਤੁਸੀਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਓ। ਦੇਖਣ ਤੋਂ ਬਾਅਦ ਇਸ ਵਿੱਚ ਪੁੱਛੇ ਹੋਏ ਸਵਾਲ ਦਾ ਜਿਹੜਾ ਜਵਾਬ ਆ ਸਭ ਤੋਂ ਪਹਿਲਾਂ ਤੇ ਸਹੀ ਦਿਓ, ਫਿਰ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਚੈਨਲ ਦਾ ਨਾਮ ਵੀ ਬੋਲਾਂਗੇ। ਸੋ ਅੱਜ ਦਾ ਜਿਹੜਾ ਸਵਾਲ ਹੈ ਉਹ ਇਹ ਹੈ ਵੀ ਮੈਂ ਕਿੰਨੇ ਸੂਟ ਤੇ ਕਿਹੜੇ ਸਟੱਫ ਦੇ ਲੈਤੇ ਨੇ, ਇਹ ਅੱਜ ਦਾ ਸਵਾਲ ਹੈ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਤਾਂ ਕਿ ਨਾ ਆਪਾਂ, ਕਿਉਂਕਿ ਇਹਦੇ ਵਿੱਚ ਇੱਕ ਕਾਰਨ ਹੈ, ਰੀਜ਼ਨ ਇਹ ਹੈ ਵੀ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦੀ, ਜੋ ਸਾਡੀ ਰੀਅਲ ਲਾਈਫ ਦੀ ਸਟੋਰੀ ਆ, ਹਨਾ, ਜਿਹੜਾ ਅਸੀਂ, ਕਿਉਂਕਿ ਪਤਾ ਕੀ ਹੁੰਦਾ, ਕਿਸੇ ਦੇ ਕਹਿਣ ਨਾਲ ਆਪਾਂ ਨੂੰ ਉਨੀ ਜ਼ਿਆਦਾ ਮੋਟੀਵੇਸ਼ਨ ਨਹੀਂ ਮਿਲਦੀ, ਜਦੋਂ ਕਿਸੇ ਦੇ ਪ੍ਰੈਕਟੀਕਲ ਆਪਾਂ ਚੀਜ਼ ਦੇਖਦੇ ਹਾਂ ਸਾਨੂੰ ਫਿਰ ਵਧੀਆ ਫੀਲ ਵੀ ਹੁੰਦਾ ਤੇ ਇੱਕ ਹੌਸਲਾ ਵੀ ਮਿਲਦਾ। ਸੋ ਸਾਡੀ ਕੋਸ਼ਿਸ਼ ਇਹ ਆ ਕਿ ਜਿਹੜੀ ਸਾਡੀ ਜ਼ਿੰਦਗੀ ਦੀ ਰੀਅਲ ਲਾਈਫ ਸਟੋਰੀ ਆ, ਉਹਦੀ ਇੱਕ ਛੋਟੀ ਜਿਹੀ ਤੁਹਾਡੇ ਨਾਲ ਇੱਕ ਕਹਾਣੀ ਦੇ ਤੌਰ ਤੇ ਅਸੀਂ ਸ਼ੇਅਰ ਕਰਨਾ ਚਾਹੁੰਦੇ ਆ ਵੀ ਤਾਂ ਕਿ ਤੁਹਾਨੂੰ ਜ਼ਿਆਦਾ ਹੌਸਲਾ ਮਿਲੇ, ਤੁਹਾਨੂੰ ਪਤਾ ਚੱਲੇ ਵੀ ਕਿਵੇਂ ਮੁਸ਼ਕਲਾਂ ਆਉਂਦੀਆਂ ਤੇ ਕਿਵੇਂ ਉਹਨਾਂ ਦੇ ਨਾਲ ਲੜਨਾ। ਉਸ ਵਾਸਤੇ ਅਸੀਂ ਇੱਕ ਛੋਟੀ ਜਿਹੀ ਸ਼ੁਰੂਆਤ ਕਰ ਰਹੇ ਹਾਂ ਤੇ ਇਹ ਇੱਕ ਛੋਟੀ ਜਿਹੀ ਅੱਜ ਵੀਡੀਓ ਵੈਸੇ ਹੀ ਬਣਾ ਕੇ ਪਾਈ ਆ ਵੀ ਤਾਂ ਕਿ ਤੁਹਾਡੇ ਰਿਸਪੌਂਸ ਦਾ ਪਤਾ ਚੱਲੇ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।